ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur 786 ਚੈਨਲ 'ਤੇ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਬਣਾਵਾਂਗੇ ਪੱਤਾ ਗੋਭੀ ਦੀ ਤੇ ਮਟਰਾਂ ਦੀ ਸਬਜ਼ੀ। ਸੌਖੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ। ਜੇਕਰ ਤੁਹਾਨੂੰ ਪਸੰਦ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਚਲੋ ਫਿਰ ਆਪਾਂ ਬੰਦ ਗੋਭੀ ਤੇ ਮਟਰਾਂ ਦੀ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਸਬਜ਼ੀ ਬਣਾਉਣ ਵਾਸਤੇ ਅੱਧਾ ਕਿਲੋ ਆਪਾਂ ਬੰਦ ਗੋਭੀ ਲਈ ਆ। ਬੰਦ ਗੋਭੀ ਨੂੰ ਆਪਾਂ ਐ ਮੋਟਾ ਮੋਟਾ ਚੀਰ ਲਿਆ ਗਾ। ਚੀਰ ਕੇ ਉਸ ਤੋਂ ਬਾਅਦ ਆਪਾਂ ਦੋ ਵਾਰੀ ਸਾਫ਼ ਪਾਣੀ ਦੇ ਨਾਲ ਧੋ ਲਿਆ ਗਾ। ਇੱਕ ਕੌਲੀ ਆਪਾਂ ਹਰੇ ਮਟਰ ਲਏ ਆ, ਇਹਨਾਂ ਨੂੰ ਵੀ ਆਪਾਂ ਦੋ ਵਾਰੀ ਪਾਣੀ ਦੇ ਨਾਲ ਧੋ ਲਿਆ ਸੀਗਾ। ਦੋ ਪਿਆਜ਼, ਪਿਆਜ਼ ਨੂੰ ਵੀ ਆਪਾਂ ਬਰੀਕ ਬਰੀਕ ਕੱਟ ਲਿਆ ਗਾ। ਤੇ ਦੋ ਹਰੀਆਂ ਮਿਰਚਾਂ ਤੇ ਅਦਰਕ, ਇਹਨਾਂ ਨੂੰ ਵੀ ਆਪਾਂ ਦਰਦਰਾ ਜਿਹਾ ਕੁੱਟ ਕੇ ਰੱਖ ਲਿਆ। ਤੇ ਦੋ ਹੈਗੇ ਆ ਟਮਾਟਰ, ਟਮਾਟਰਾਂ ਨੂੰ ਆਪਾਂ ਚੀਰ ਕੇ ਉਸ ਤੋਂ ਬਾਅਦ ਆਪਾਂ ਮਿਕਸੀ ਦੇ ਵਿੱਚ ਵਧੀਆ ਜਿਹਾ ਪੇਸਟ ਤਿਆਰ ਕਰ ਲਾਂਗੇ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਟਮਾਟਰਾਂ ਦਾ ਪੇਸਟ ਤਿਆਰ ਕਰ ਲਾਂਗੇ। ਹੁਣ ਆਪਾਂ ਇੱਕ ਮਿਕਸੀ ਵਾਲਾ ਜੱਗ ਲੈ ਲਿਆ। ਜੱਗ ਦੇ ਵਿੱਚ ਹੁਣ ਆਪਾਂ ਟਮਾਟਰ ਨੂੰ ਚੀਰ ਕੇ ਪਾ ਦਾਂਗੇ। ਹਾਂਜੀ, ਟਮਾਟਰਾਂ ਦਾ ਪੇਸਟ ਆਪਾਂ ਬਣਾ ਕੇ ਤਿਆਰ ਕਰ ਲਿਆ ਤੇ ਹੁਣ ਆਪਾਂ ਬਣਾਵਾਂਗੇ ਵਧੀਆ ਜੀ ਟੇਸਟੀ ਸਬਜ਼ੀ। ਸਬਜ਼ੀ ਬਣਾਉਣ ਵਾਸਤੇ ਗੈਸ ਤੇ ਆਪਾਂ ਕੜਾਹੀ ਰੱਖ ਲਈ। ਕੜਾਹੀ ਦੇ ਵਿੱਚ ਅੱਧੀ ਕੜਛੀ ਪਾ ਦਾਂਗੇ ਸਰੋਂ ਦਾ ਤੇਲ। ਮੈਂ ਸਰੋਂ ਦੇ ਤੇਲ ਵਿੱਚ ਸਬਜ਼ੀ ਬਣਾਉਂਗੀ, ਸਰੋਂ ਦੇ ਤੇਲ ਵਿੱਚ ਸਬਜ਼ੀ ਵਧੀਆ ਬਣਦੀ ਆ। ਅੱਧੀ ਕੁ ਕੜਛੀ ਆਪਾਂ ਤੇਲ ਪਾਤਾ। ਤੇਲ ਗਰਮ ਹੋਣ ਦੇ ਉਸ ਤੋਂ ਬਾਅਦ ਆਪਾਂ ਲਾਵਾਂਗੇ ਤੜਕਾ। ਹਾਂਜੀ, ਤੇਲ ਗਰਮ ਹੋ ਗਿਆ। ਅੱਧਾ ਚਮਚ ਪਾ ਦਾਂਗੇ ਸਾਬਤ ਜੀਰਾ, ਅੱਧਾ ਚਮਚ ਪਾ ਦਾਂਗੇ ਸਾਬਤ ਧਨੀਆ, ਇਹਨੂੰ ਆਪਾਂ ਦਰਦਰਾ ਜਿਹਾ ਕੁੱਟ ਲਿਆ ਸੀਗਾ। ਤੇ ਚੁਟਕੀ ਭਰ ਪਾ ਦਾਂਗੇ ਆਪਾਂ ਹਿੰਗ। ਇੱਕ ਪਾ ਦਾਂਗੇ ਸਾਬਤ ਲਾਲ ਮਿਰਚ, ਇਹਨਾਂ ਨੂੰ ਆਪਾਂ ਦੋ ਪੀਸ ਕਰ ਲਏ ਸੀਗੇ। ਹੁਣ ਵਧੀਆ ਜਿਹਾ ਆਪਾਂ ਭੁੰਨ ਲਾਂਗੇ। ਤੇਲ ਆਪਾਂ ਪਹਿਲਾਂ ਗਰਮ ਕਰ ਲਿਆ ਸੀ ਫੁੱਲ, ਉਸ ਤੋਂ ਬਾਅਦ ਆਪਾਂ ਅੱਗ ਥੋੜੀ ਜਿਹੀ ਸਲੋ ਕਰਤੀ। ਹੁਣ ਆਪਾਂ ਪਾ ਦਾਂਗੇ ਅਦਰਕ ਦਰਦਰਾ ਜਿਹਾ ਕੁੱਟਿਆ ਹੋਇਆ। ਅਦਰਕ ਨੂੰ ਵੀ ਆਪਾਂ ਹੁਣ ਭੁੰਨ ਲਾਂਗੇ। ਹਾਂਜੀ, ਅਦਰਕ ਨੂੰ ਵੀ ਆਪਾਂ ਭੁੰਨ ਲਿਆ ਗਾ। ਹੁਣ ਆਪਾਂ ਪਾ ਦਾਂਗੇ ਕੱਟਿਆ ਹੋਇਆ ਪਿਆਜ਼ ਤੇ ਪਿਆਜ਼ ਨੂੰ ਵੀ ਆਪਾਂ ਵਧੀਆ ਜਿਹਾ ਭੁੰਨ ਲਾਂਗੇ। ਬੰਦ ਗੋਭੀ ਦੀ ਸਬਜ਼ੀ ਬਹੁਤ ਸਵਾਦ ਬਣਦੀ ਹੈ, ਜੇ ਆਪਾਂ ਵਧੀਆ ਤਰੀਕੇ ਨਾਲ ਬਣਾਈ ਹੋਵੇ, ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਪਰ ਤੜਕਾ ਚੰਗੀ ਤਰ੍ਹਾਂ ਲੱਗਿਆ ਹੋਣਾ ਚਾਹੀਦਾ, ਫਿਰ ਹੀ ਸਬਜ਼ੀ ਵਧੀਆ ਬਣਦੀ ਆ। ਤੇ ਜਦੋਂ ਆਪਾਂ ਤੜਕਾ ਲਾਉਣਾ, ਫੁੱਲ ਤੇਲ ਵੀ ਗਰਮ ਹੋਣਾ ਚਾਹੀਦਾ ਹੈਗਾ। ਕੱਚੇ ਤੇਲ ਵਿੱਚ ਸਬਜ਼ੀ ਸਵਾਦ ਨਹੀਂ ਬਣਦੀ, ਫਿਰ ਕੱਚੇ ਤੇਲ ਦੀ ਸਮੈਲ ਹੀ ਆਈ ਜਾਂਦੀ ਹੈਗੀ ਆ। ਚੰਗੀ ਤਰ੍ਹਾਂ ਪਹਿਲਾਂ ਤੇਲ ਗਰਮ ਕਰੋ, ਉਸ ਤੋਂ ਬਾਅਦ ਹੀ ਤੜਕਾ ਲਾਓ। ਹੁਣ ਪਿਆਜ਼ ਨੂੰ ਵੀ ਆਪਾਂ ਹੁਣ ਭੁੰਨ ਲਿਆ ਗਾ ਤੇ ਹੁਣ ਆਪਾਂ ਪਾ ਦਾਂਗੇ ਮਟਰ। ਤੇ ਮਟਰਾਂ ਨੂੰ ਵੀ ਆਪਾਂ ਹੁਣ ਤੜਕੇ ਦੇ ਵਿੱਚ ਵਧੀਆ ਭੁੰਨ ਲਾਂਗੇ। 2-3 ਮਿੰਟ ਵਾਸਤੇ ਆਪਾਂ ਮਟਰਾਂ ਨੂੰ ਪਕਾਵਾਂਗੇ। ਜਦੋਂ ਹਲਕੇ ਜਿਹੇ ਸੌਫਟ ਹੋ ਗਏ, ਉਸ ਤੋਂ ਬਾਅਦ ਹੀ ਆਪਾਂ ਦੂਜਾ ਸਮਾਨ ਪਾਵਾਂਗੇ। ਹਾਂਜੀ, ਮਟਰਾਂ ਨੂੰ ਵੀ ਆਪਾਂ 2 ਮਿੰਟ ਵਾਸਤੇ ਸੇਕ ਲਵਾ ਲਿਆ। ਹੁਣ ਆਪਾਂ ਪਾ ਦਾਂਗੇ ਟਮਾਟਰਾਂ ਦਾ ਪੇਸਟ।
ਹੁਣ ਆਪਾਂ ਪਾ ਦਾਂਗੇ ਨਮਕ ਸਵਾਦ ਅਨੁਸਾਰ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਕਸ ਕਰ ਦਾਂਗੇ। ਥੋੜੀ ਜਿਹੀ ਰੱਖਾਂਗੇ ਘੱਟ ਮੀਡੀਅਮ ਜਿਹੀ ਅੱਗ ਤੇ ਆਪਾਂ 3-4 ਮਿੰਟ ਆਪਾਂ ਸੇਕ ਲਵਾਵਾਂਗੇ ਢੱਕ ਕੇ। ਹਾਂਜੀ, 3-4 ਮਿੰਟ ਆਪਾਂ ਮਟਰਾਂ ਨੂੰ ਤੇ ਟਮਾਟਰਾਂ ਨੂੰ ਸੇਕ ਲਵਾ ਲਿਆ ਗਾ ਤੇ ਵਧੀਆ ਸੇਕ ਲੱਗ ਗਿਆ ਮਟਰਾਂ ਨੂੰ, ਕਿਉਂਕਿ ਥੋੜੇ ਸਖਤ ਹੁੰਦੇ ਨਾ ਮਟਰ, ਆਪਾਂ ਇਸ ਕਰਕੇ ਪਹਿਲਾਂ ਪਾਏ ਸੀਗੇ ਕਿ ਤੜਕੇ ਦੇ ਵਿੱਚ ਹੀ ਥੋੜੇ ਜਿਹੇ ਪੱਕ ਜਾਣਗੇ ਮਟਰ, ਕਿਉਂਕਿ ਪੱਤਾ ਗੋਭੀ ਤਾਂ ਫਿਰ ਜਲਦੀ ਸੌਫਟ ਹੋ ਜਾਂਦੀ ਹੈ, ਜਲਦੀ ਬਣ ਜਾਂਦੀ ਹੈ। ਇਸ ਕਰਕੇ ਆਪਾਂ ਪਹਿਲਾਂ ਮਟਰ ਪਾਏ, ਉਸ ਤੋਂ ਬਾਅਦ ਹੀ ਆਪਾਂ ਪੱਤਾ ਗੋਭੀ ਪਾਵਾਂਗੇ। ਹੁਣ ਆਪਾਂ ਮਸਾਲੇ ਐਡ ਕਰਾਂਗੇ। ਤਾਂ ਆਪਾਂ ਪਹਿਲਾਂ ਹੀ ਪਾਤਾ ਸੀਗਾ। ਤੇ ਥੋੜੀ ਜਿਹੀ ਆਪਾਂ ਪਾ ਦਾਂਗੇ ਹਲਦੀ, ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ, ਆਪਾਂ ਪਾ ਦਾਂਗੇ ਧਨੀਆ ਪਾਊਡਰ। ਹੁਣ ਇਹਨਾਂ ਨੂੰ ਆਪਾਂ ਮਿਕਸ ਕਰ ਦਾਂਗੇ। ਹੁਣ ਮਸਾਲੇ ਵੀ ਆਪਾਂ ਮਟਰਾਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਤੇ ਆ ਤੇ ਹੁਣ ਆਪਾਂ ਪਾ ਦਾਂਗੇ ਕੱਟੀ ਹੋਈ ਪੱਤਾ ਗੋਭੀ। ਪਹਿਲਾਂ ਇੰਨੀ ਕੁ ਆਪਾਂ ਗੋਭੀ ਨੂੰ ਮਿਕਸ ਕਰ ਦਿੰਨੇ ਆ, ਕਿਉਂਕਿ ਇਹ ਗੋਭੀ ਫੁੱਲਵੀਂ ਜਿਹੀ ਹੁੰਦੀ ਹੈਗੀ ਆ। ਇਹਨੂੰ ਥੋੜਾ ਜਿਹਾ ਸੇਕ ਲੱਗ ਜੂਗਾ, ਇਹ ਥੋੜੀ ਜਿਹੀ ਥੱਲੇ ਬਹਿ ਜੂਗੀ ਭਾਫ ਨਾਲ। ਉਸ ਤੋਂ ਬਾਅਦ ਫਿਰ ਬਾਕੀ ਦੀ ਆਪਾਂ ਪੱਤਾ ਗੋਭੀ ਪਾ ਦਾਂਗੇ। ਬਾਕੀ ਵੀ ਪਾ ਦਿੰਦੇ ਗੋਭੀ। ਜੇ ਤਾਂ ਭਾਂਡਾ ਵੱਡਾ ਹੋਵੇ ਨਾ, ਫਿਰ ਤਾਂ ਇੱਕੇ ਵਾਰੀ ਸਬਜ਼ੀ ਪੈ ਜਾਂਦੀ ਹੈ। ਫਿਰ ਥੋੜੀ ਕੜਾਹੀ ਛੋਟੀ ਸੀਗੀ, ਇਸ ਕਰਕੇ ਆਪਾਂ ਫਿਰ ਦੋ ਵਾਰੀ ਪਾਤੀ ਗੋਭੀ। ਹੁਣ ਆਪਾਂ ਹੌਲੀ ਹੌਲੀ ਸਾਰੀ ਗੋਭੀ ਨੂੰ ਚੰਗੀ ਤਰ੍ਹਾਂ ਤੜਕੇ ਦੇ ਵਿੱਚ ਕਰ ਦਿੰਦੇ ਹਾਂ ਮਿਕਸ ਤੇ ਗੈਸ ਕਰ ਦਿੰਦੇ ਆਪਾਂ ਹੁਣ ਫੁੱਲ ਤੇ। ਪਹਿਲਾਂ ਆਪਾਂ ਮੀਡੀਅਮ ਜਿਹੇ ਤੇ ਪਕਾਇਆ ਸੀਗਾ, ਹੁਣ ਆਪਾਂ ਫੁੱਲ ਤੇ ਗੈਸ ਕਰਤੀ, ਕਿਉਂਕਿ ਪੱਤਾ ਗੋਭੀ ਦੇ ਵਿੱਚ ਕਾਫੀ ਪਾਣੀ ਹੁੰਦਾ ਹੈਗਾ। ਫੁੱਲ ਫਲੇਮ ਤੇ ਫਿਰ ਚੰਗੀ ਤਰ੍ਹਾਂ ਇਹ ਪਾਣੀ ਸੁੱਕ ਜੂਗਾ। ਹਾਂਜੀ, ਸਾਰੇ ਗੋਭੀ ਨੂੰ ਆਪਾਂ ਤੜਕੇ ਦੇ ਵਿੱਚ ਵਧੀਆ ਮਿਕਸ ਕਰਤਾ ਤੇ ਹੁਣ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ। 5 ਮਿੰਟ ਆਪਾਂ ਇੱਕ ਵਾਰੀ ਢੱਕ ਕੇ ਪਕਾਵਾਂਗੇ, ਉਸ ਤੋਂ ਬਾਅਦ ਇੱਕ ਵਾਰੀ ਆਪਾਂ ਕੜਛੀ ਮਾਰ ਦਾਂਗੇ। ਸੇਕ ਹੋਰ ਲਵਾਉਣਾ ਹੋਇਆ ਤਾਂ ਆਪਾਂ ਸਬਜ਼ੀ ਨੂੰ ਲਵਾ ਲਾਂਗੇ ਸੇਕ। ਹਾਂਜੀ, 5 ਮਿੰਟ ਹੋ ਗਏ ਆਪਣੀ ਸਬਜ਼ੀ ਰੱਖੀ ਨੂੰ ਤੇ ਹੁਣ ਆਪਾਂ ਇੱਕ ਵਾਰੀ ਕੜਛੀ ਮਾਰ ਦਿੰਦੇ ਸਬਜ਼ੀ ਦੇ ਵਿੱਚ।
ਮੰਮੀ, ਅੱਜ ਕਾਹਦੀ ਸਬਜ਼ੀ ਬਣਾਈ ਆ?
ਅੱਜ ਸਬਜ਼ੀ ਬਣਾਈ ਆ ਮੈਂ ਬੰਦ ਗੋਭੀ ਦੀ, ਬੰਦ ਗੋਭੀ ਤੇ ਮਟਰਾਂ ਦੀ ਸਬਜ਼ੀ।
ਮੇਰੀ ਫੇਵਰਟ ਸਬਜ਼ੀ ਆ।
ਮੇਰੀ ਬੇਟੀ ਦੀ ਫੇਵਰਟ ਸਬਜ਼ੀ ਆ, ਬਹੁਤ ਚਾਅ ਨਾਲ ਖਾਂਦੀ ਆ। ਤੇ ਹੁਣ ਆਪਾਂ ਸਬਜ਼ੀ ਦੇ ਵਿੱਚ ਕੜਛੀ ਮਾਰਤੀ ਤੇ ਹੁਣ ਆਪਾਂ ਪਾ ਦਾਂਗੇ ਅੱਧਾ ਕੁ ਚਮਚ ਗਰਮ ਮਸਾਲਾ ਤੇ ਕੱਟਿਆ ਹੋਇਆ ਹਰਾ ਧਨੀਆ। ਤੇ ਹੁਣ ਆਪਾਂ ਇਸ ਸਮਾਨ ਨੂੰ ਕਰ ਦਿੰਦੇ ਚੰਗੀ ਤਰ੍ਹਾਂ ਮਿਕਸ।
ਤੇ 5 ਮਿੰਟ ਆਪਾਂ ਸਬਜ਼ੀ ਨੂੰ ਹੋਰ ਸੇਕ ਲਵਾ ਲੈਣੇ ਆ। ਥੋੜਾ ਸੇਕ ਲੱਗਣ ਵਾਲਾ ਸੀ ਸਬਜ਼ੀ ਨੂੰ, ਤੇ 5 ਮਿੰਟ ਵਾਸਤੇ ਆਪਾਂ ਸੇਕ ਲਵਾਵਾਂਗੇ। ਤੇ ਰਿਕਵੈਸਟ ਆ ਕਿ ਤੁਸੀਂ ਮੇਰੀਆਂ ਵੀਡੀਓ ਨੂੰ ਪੂਰਾ ਦੇਖਿਆ ਕਰੋ ਤੇ ਮੇਰੇ ਚੈਨਲ ਨੂੰ ਤੁਸੀਂ ਜਰੂਰ ਸਬਸਕ੍ਰਾਈਬ ਕਰ ਲਿਓ ਜੇ ਤੁਸੀਂ ਹਜੇ ਤੱਕ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਤੇ ਲਾਈਕ ਸ਼ੇਅਰ ਵੀ ਜਰੂਰ ਕਰ ਦਿਆ ਕਰੋ। ਆਪਾਂ ਬਹੁਤ ਵਧੀਆ ਰੈਸਪੀਆਂ ਲੈ ਕੇ ਆਉਣੇ ਆ ਤੇ ਸੌਖੇ ਤਰੀਕੇ ਨਾਲ ਆਪਾਂ ਬਣਾਉਣੀਆਂ ਰੈਸਪੀਆਂ ਦੱਸਦੇ ਆ। ਹਾਂਜੀ, 5 ਮਿੰਟ ਆਪਾਂ ਸਬਜ਼ੀ ਨੂੰ ਹੋਰ ਸੇਕ ਲਵਾ ਲਿਆ ਤੇ ਤੁਸੀਂ ਦੇਖ ਸਕਦੇ ਆ ਸਬਜ਼ੀ ਆਪਣੀ ਬਿਲਕੁਲ ਬਣ ਕੇ ਤਿਆਰ ਆ। ਵਧੀਆ ਸੁੱਕੀ ਸੁੱਕੀ ਸਬਜ਼ੀ ਬਣੀ ਹੈਗੀ ਆ। ਹੁਣ ਆਪਾਂ ਗੈਸ ਕਰਤਾ ਬੰਦ। ਕਿੰਨੀ ਵਧੀਆ ਸਬਜ਼ੀ ਬਣੀ ਹੈਗੀ ਆ। ਹੁਣ ਆਪਾਂ ਸਬਜ਼ੀ ਨੂੰ ਹੁਣ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ। ਤੇ ਜੇ ਸਬਜ਼ੀ ਬਣਾਉਣ ਦਾ ਤਰੀਕਾ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਕਮੈਂਟਾਂ ਦੇ ਵਿੱਚ ਤੁਸੀਂ ਜ਼ਰੂਰ ਦੱਸ ਦਿਓ। ਤੇ ਜੇਕਰ ਸਾਡੀ ਸਬਜ਼ੀ ਦੀ ਰੈਸਪੀ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਮਿਲਾਂਗੇ ਆਪਾਂ ਨਵੀਂ ਰੈਸਪੀ ਦੇ ਨਾਲ। ਹਾਂਜੀ, ਥੋੜਾ ਜਿਹਾ ਉੱਪਰ ਆਪਾਂ ਹਰਾ ਧਨੀਆ ਪਾਤਾ ਹੈਗਾ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਮਿਲਦੇ ਹਾਂ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.